ਇੱਕ ਦਿਨ ਇੱਕ ਵਿਅਕਤੀ ਨੇ ਸੁਪਨਾ ਵੇਖਿਆ। ਸੁਪਨਾ ਇਹ ਸੀ ਕਿ ਉਹ ਜਦੋਂ ਸਮੁੰਦਰ ਦੇ ਕੰਢੇ ਤੇ ਚੱਲ ਰਿਹਾ ਸੀ, ਉਸ ਨੂੰ ਇਹ ਲੱਗਾ ਕਿ ਪ੍ਰਭੂ ਯੀਸ਼ੂ ਮਸੀਹ ਵੀ ਉਹਦੇ ਨਾਲ ਚੱਲ ਰਹੇ ਆ, ਕਿਉਂਕਿ ਉਹ ਜਦੋਂ ਚੱਲ ਕੇ ਜਾ ਰਿਹਾ ਸੀ ਉਹਨੂੰ ਕੋਈ ਦਿਖਾਈ ਨਹੀਂ ਦੇ ਰਿਹਾ ਸੀ, ਲੇਕਿਨ ਪ੍ਰਭੂ ਉਹਦੇ ਨਾਲ ਚੱਲ ਰਿਹਾ ਹੈ। ਇਸ ਤਰ੍ਹਾਂ ਲੱਗਣ ਦਾ ਕਾਰਨ ਕੀ ਆ? ਉਹਦੇ ਨਾਲ ਹੀ ਹੋਰ ਵੀ ਦੋ ਪੈਰ ਚੱਲਦੇ ਹੋਏ ਆ ਰਹੇ ਸੀ। ਪੈਰਾਂ ਦੇ ਸਿਰਫ ਨਿਸ਼ਾਨ ਦਿਖਾਈ ਦੇ ਰਹੇ ਸੀ, ਕੋਈ ਵਿਅਕਤੀ ਨਹੀਂ ਦਿਖਾਈ ਦੇ ਰਿਹਾ ਸੀ। ਤਦ ਉਹ ਆਦਮੀ ਬੜਾ ਖੁਸ਼ ਹੋਇਆ, ਪ੍ਰਭੂ ਤੁਸੀਂ ਕਿਹਾ ਮੈਂ ਤੇਰੇ ਨਾਲ ਰਵਾਂਗਾ, ਤੇਰੇ ਨਾਲ ਚੱਲਾਂਗਾ, ਅੱਜ ਤੁਸੀਂ ਮੇਰੇ ਨਾਲ ਹੋ। ਮੈਨੂੰ ਇਹ ਪੈਰਾਂ ਦੇ ਨਿਸ਼ਾਨ ਸਾਫ਼-ਸਾਫ਼ ਦੱਸ ਰਹੇ ਆ। ਇਸ ਤੋਂ ਮਹਾਨ ਗੱਲ ਹੋਰ ਕੀ ਹੋ ਸਕਦੀ ਆ? ਕੁਝ ਦੂਰ ਅੱਗੇ ਜਾਣ ਤੋਂ ਬਾਅਦ ਰਤੀਲਾ ਮਾਰਗ ਕੰਡਿਆਂ ਦੇ ਰਾਹ 'ਚ ਬਦਲ ਗਿਆ, ਪਥਰੀਲੇ ਰਾਹ 'ਚ ਬਦਲ ਗਿਆ। ਜਿਵੇਂ ਹੀ ਉਹ ਰਸਤਾ ਖਤਰਾ ਦਿਖਾਈ ਦਿੱਤਾ ਤਾਂ ਉਹਦੇ ਨਾਲ ਜੋ ਦੋ ਪੈਰਾਂ ਦੇ ਨਿਸ਼ਾਨ ਚੱਲ ਰਹੇ ਸੀ ਗਾਇਬ ਹੋ ਗਏ। ਉਸ ਨੂੰ ਵੇਖ ਕੇ ਉਹ ਭਗਤ ਕਹਿ ਰਿਹਾ ਹੈ, ਪ੍ਰਭੂ ਇਹ ਕੀ ਆ? ਪ੍ਰਭੂ ਕੀ ਇਹ ਸਹੀ ਆ? ਜਦੋਂ ਰਤੀਲਾ ਮਾਰਗ ਸੀ ਤੁਸੀਂ ਮੇਰੇ ਨਾਲ ਚੱਲੇ, ਜਦੋਂ ਕੰਡਿਆਂ ਤੇ ਪੱਥਰਾਂ ਦਾ ਰਾਹ ਆਇਆ ਤਾਂ ਤੁਸੀਂ ਗਾਇਬ ਹੋ ਗਏ। ਕਸ਼ਟ ਹੋਵੇ, ਦੁੱਖ ਹੋਵੇ, ਮੁਸੀਬਤ ਹੋਵੇ, ਬਿਮਾਰੀ ਹੋਵੇ, ਤੁਸੀਂ ਕਿਹਾ ਮੈਂ ਨਹੀਂ ਛੱਡਾਂਗਾ, ਤੁਸੀਂ ਨਾਲ ਰਵਾਂਗਾ ਕਿਹਾ। ਮੈਂ ਜਦ ਦੁੱਖਾਂ 'ਚ ਪੈ ਗਿਆ ਤਾਂ ਤੁਸੀਂ ਗਾਇਬ ਹੋ ਗਏ। ਪ੍ਰਭੂ ਕੀ ਇਹ ਸਹੀ ਆ? ਇਸ ਤਰ੍ਹਾਂ ਜਦ ਪ੍ਰਾਰਥਨਾ ਕਰ ਰਿਹਾ ਸੀ, ਪ੍ਰਭੂ ਨੇ ਉਸ ਨੂੰ ਕਿਹਾ, ਮੇਰੇ ਪੁੱਤਰ, ਤੂੰ ਦੋ ਪੈਰਾਂ ਦੇ ਨਿਸ਼ਾਨ ਦੇਖ ਰਿਹਾ ਹੈ, ਚਾਰ ਪੈਰਾਂ ਦੇ ਨਿਸ਼ਾਨ ਨਹੀਂ ਦੇਖ ਰਿਹਾ। ਦੋ ਪੈਰਾਂ ਦੇ ਨਿਸ਼ਾਨ ਗਾਇਬ ਹੋ ਜਾਣ ਤੇ ਤੂੰ ਸੋਚ ਰਿਹਾ ਕਿ ਮੈਂ ਤੇਰੇ ਕੋਲ ਦੂਰ ਹੋ ਗਿਆ ਹਾਂ। ਹਾਂ ਪ੍ਰਭੂ, ਤੇਰੇ ਪੈਰਾਂ ਦੇ ਨਿਸ਼ਾਨ ਨਹੀਂ ਦੇਖ ਰਹੇ, ਦੋ ਹੀ ਪੈਰ ਦਿਖਾਈ ਦੇ ਰਹੇ ਆ। ਤਦ ਪ੍ਰਭੂ ਨੇ ਕਿਹਾ, ਉਹ ਦੋਨੇ ਪੈਰਾਂ ਦੇ ਨਿਸ਼ਾਨ ਤੇਰੇ ਨਹੀਂ ਆ ਪੁੱਤਰ, ਉਹ ਦੋਨੇ ਪੈਰਾਂ ਦੇ ਨਿਸ਼ਾਨ ਮੇਰੇ ਆ। ਤਾਂ ਫਿਰ ਮੈਂ ਕਿੱਥੇ ਆ? ਤਦ ਪਰਮੇਸ਼ਵਰ ਨੇ ਕਿਹਾ, ਜਦ ਕੰਡਿਆਂ ਦਾ ਰਾਹ ਤੇ ਪਥਰੀਲਾ ਰਾਹ ਆਇਆ ਤਾਂ ਉਹ ਕੰਡੇ ਤੇ ਪੱਥਰ ਤੈਨੂੰ ਨਾ ਚੁੱਭ ਸਕੇ। ਤੈਨੂੰ ਮੈਂ ਆਪਣੇ ਮੋਢਿਆਂ ਤੇ ਚੱਕ ਲਿਆ ਹੈ ਮੇਰੇ ਪੁੱਤਰ। ਤੇਰੀ ਮਾਂ ਤੈਨੂੰ ਭੁੱਲ ਸਕਦੀ ਆ ਬੇਟੇ, ਪਰ ਮੈਂ ਤੈਨੂੰ ਨਹੀਂ ਭੁੱਲਾਂਗਾ।